ਇੱਧਰ ਆ ਲਿਆ ਬੱਕਰੀ। ਹਾਂ ਗੱਭਣ ਇਹ, ਤੇਰੀ ਗਰੰਟੀ ਹੋਵੇ
ਗੱਭਣਾ ਜੀ। ਉਹ ਮੇਰੀ ਗਰੰਟੀ ਆ, ਫੰਡਰ ਹੋਈ ਆ, ਵਿੱਚ ਤਾਂ ਬੋਕ ਫਿਰਦਾ
ਬਾਈ। ਬੱਕਰੀ ਪਸੰਦ ਆ ਗਿਆਨੀ?
ਸਾਡੇ ਵਿੱਚ ਵਿੱਚ ਤਾਂ ਸਾਡੇ ਬੋਕ ਫਿਰਦਾ।
ਹੈ ਇੱਕ ਹੋਰ ਕੱਢ, ਦੋ ਕੱਢ, ਜੋੜਾ ਕਰ। ਖੜ ਜਾ ਹੁਣ ਤੂੰ।
ਉਹ ਪੱਠਾਂ ਦਿਖਾ ਦੇ ਜੋੜਾ, ਉਹ ਪੱਠਾਂ ਦਿਖਾ ਓਏ।
ਓਏ ਉਹ ਨਹੀਂ ਲੈਣੀ ਆ,
ਪੱਠਾਂ ਤਾਂ ਦੇਖ ਮਾੜੀਆਂ ਜੀਆਂ।
ਤੂੰ ਬੱਕਰੀ ਦੇ ਗੱਭਣ।
ਲੈ ਬੱਕਰੀ ਲੈ ਜਾ ਗੱਭਣਾ,
ਹਾਂ ਗੱਭਣਾ ਨੇ ਫੜੀ ਮੜ ਜਾ, ਮੈਂ ਸੂ ਦੇਖ ਲਿਆ ਦੀ।
ਗੱਭਣਾ ਗਰੰਟੀ ਨਾਲ। ਉਹ ਦੇਖ ਲਾ ਗਰੰਟੀ ਨਾਲ ਨੇ ਯਾਰ ਰਾਜੂ।
ਦੇਖ ਫੰਡਰ ਨਾ ਹੋਵੇ ਮੈਂ ਜਰਾ।
ਫੰਡਰਾ ਯਾਰ ਮੇਰੀਆਂ ਨੇ।
ਪੜੀ ਕੋੜਾ ਇਹਨੂੰ ਪੜੀ ਕਿਤੇ ਕਰ ਬਣਾਈ ਤੇ ਬਣਾਈ ਤੇ
ਆ ਬੰਨ ਲੈਣ ਦੇ ਇਹਨਾਂ ਨੂੰ, ਕਰ ਲੈਣ ਦੇ ਸਾਈ।
ਉਹ ਫਿਰੀ ਜਾਂਦੇ ਯਾਰ
ਓਏ ਉਹ ਤਾਗਾ ਬੰਨਦੇ ਨੇ।
ਇੱਕ ਮਿੰਟ ਤੱਕ
ਬਾਬੇ। ਅਮਾ ਇਹ ਬਾਬੇ ਦਾ ਛੱਡਿਆ ਤੇਥੋਂ ਮਹੂਰਤ ਕਰਕੇ ਉਹਨੇ ਨੇ ਬੱਕਰੀਆਂ ਲੈਣੀ ਨੇ।
ਹਾਂ ਬੰਨ ਲੈਣ ਦੇ, ਬੰਨ ਲੈਣ।
ਤਾਂ ਹੀ ਤਾਂ ਤੈਨੂੰ ਆਖਿਆ ਸੀ ਇੱਥੇ ਕਰਾ ਕਰ
ਲੈ ਭਾਈ ਤੈਨੂੰ ਪਰਮਾਤਮਾ ਮਹਾਰਾਜ ਵਧਾਵੇ,
ਆ ਜੱਫੀਆਂ ਪਵਾਤੀਆਂ ਮੈਜਰ ਦੀਆਂ ਗਿਆਨੀ ਨਾਲ। ਮੇਰੇ ਵਾਲਾ ਵੀ ਲਾ ਲਓ ਕਦੇ ਮਾੜਾ ਮੋਟਾ,
ਪਰਮਾਤਮਾ ਤੈਨੂੰ ਵਾਧਾ ਕਰੇ ਫਾਰਮ 'ਚ।
ਮੇਰੀ ਵੀ ਬਣਾ ਦੋ ਕੋਈ ਵੀਡੀਓ, ਮੁੰਡਾ ਚਾੜ ਦੂ ਇੱਕ ਅੱਧੀ।
ਉਹ ਪੱਠਾ ਆਪਣੇ ਵੇਖ ਲੈ ਦੇ। ਸਹੀ।
ਪਾ ਦੇ ਬਾਬੇ ਦੇ ਨਾਂ ਦਾ ਧਾਗਾ। ਇਹ ਬਾਬੇ ਦਾ ਬੋਕ ਛੱਡਿਆ ਬੱਕਰੀਆਂ 'ਚ ਫਾਰਮ 'ਚ।
ਉਹ ਬਾਈ ਪਰਮਾਤਮਾ ਵਾਧਾ ਕਰੇ ਬਸ।
ਇਹ ਪਹਿਲਾਂ ਖਰੀਦਿਆ ਬੋਕ ਵੀ ਸਾਨੂੰ ਨਾ ਲੱਗੇ ਕੋਈ ਟੋਕ।
ਚੱਲ ਪਰਮਾਤਮਾ ਕਰੇ ਕਾਹਨੂੰ ਯਾਰ ਫਾਰਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਭਾਈ।
ਹੁਣ ਖਰੀਦਾਂਗੇ ਬੱਕਰੀਆਂ, ਫੇਰ ਲਵਾਂਗੇ ਅਸੀਂ
ਆਹ ਸਾਈ ਵਾਲਾ ਪੰਜ ਸੌ ਆ ਜੀ। ਨਹੀਂ ਤੁਹਾਡੇ ਕੋਲੇ ਤੁਹਾਨੂੰ ਦੇਤਾ, ਤੁਹਾਨੂੰ ਦੇਤਾ ਜੀ ਸਾਈ ਵਾਲਾ ਪੰਜ ਸੌ।
ਬੱਕਰੀਆਂ। ਹਾਂ ਆ ਗਿਆ ਜੀ ਇਸੇ ਦਾ ਬਾਈ ਦਾ।
ਨਾ ਫਿਰ ਆਇਆ ਵੀ ਆਪਣਾ ਸਮਾਉਣ ਦੀ ਜ਼ਿੰਮੇਵਾਰੀ ਆ ਨਾ।
ਖੜ ਜਾ ਬਰੋਬਰ ਤੂੰ ਵੀ, ਤੈਨੂੰ ਬੱਕਰੀਆਂ ਬਾਈ ਤੇਰਾ ਕਿੱਥੇ ਆ ਖੜਾ ਦੋ
ਹਾਂ ਆ ਜਾ ਵਿਨੋਦ ਇਧਰ, ਵਿਨੋਦ ਆ ਜਾ।
ਇੱਥੇ ਹੋ ਬਾਈ। ਮੈਂ ਮੈਂ ਲੈ ਮੈਂ ਜਰਾ ਯਾਰ ਇੱਕ ਤਾਂ ਮੈਨੂੰ ਇਹ ਲੋਕ ਨਹੀਂ ਯਾਰ ਮੈਂ ਜਰਾ ਟਿਕਣ ਦੇ। ਮਰ ਜਾ ਤੂੰ ਕਹਿ ਦੇ ਇਹਨਾਂ ਨੂੰ ਵੀ ਕੀ ਗੱਲ ਹੈ, ਤੂੰ ਕਹੀਂ ਵੀ ਇਹਨੂੰ ਭਾਈ ਸੌਦੇ ਕਰ ਲਾਂਦੇ ਜੇ
ਨਹੀਂ ਬਾਈ ਭਾਈ ਨੇ ਆਪਣੇ
ਆ ਭੰਨ ਕੇ ਪਾ ਦੇ ਮੂੰਹ ਚ।
ਉਸਲੇ ਪਾਸੋਂ ਲਾ ਲੈ।
ਕੱਟ ਗਿਆ। ਹੈਲੋ, ਉਹ ਬਾਈ ਸੌਦਾ ਕਰਦਾ ਰਾਜੂ, ਦਸ ਕੁ ਮਿੰਟਾਂ ਬਾਅਦ ਲਾ ਲਿਓ। ਹਾਂ ਲੱਗੀ ਆ, ਲੱਗੀ ਆ ਬਾਈ ਤੁੰਗ ਵਾਲੀ ਮੰਡੀ, ਰਾਤ ਨੂੰ ਲਾ ਲਿਆ ਕਰੋ ਨੌ ਵਜੇ ਤੋਂ ਬਾਅਦ।
ਉਹ ਬਈ ਗੱਲ ਹੋਈ, ਕਹਿੰਦੇ ਅਸੀਂ ਬੱਕਰੀਆਂ ਦਵਾ ਸਾਨੂੰ ਆਉਨੇ ਆ। ਬਸ ਹੁਣ ਨਹੀਂ ਆਉਂਦਾ ਦੁਬਾਰੇ ਕੱਟਦਾ।
ਕੱਟ ਦੇ, ਕੱਟ ਦੇ,
ਹਾਂ ਆ ਜਾ ਬਾਈ ਬਾਬੇ, ਆ ਬੱਕਰੀਆਂ ਦਾ ਦੇਖੋ।
ਖੜ ਜਾ, ਉਹਨੂੰ ਕਰ ਲੈਣ ਦੇ।
ਕਿਸੇ ਨੇ ਮੇਰੇ ਹੱਥ ਦੱਸਿਆ ਹੋਊ ਵੀ ਪਹਿਲਾਂ ਬੋਕ ਸੌ ਦਾ ਆਉਣਾ ਟਾਉਣਾ।
ਹਾਂ ਹਾਂ ਇੱਧਰ ਨੂੰ ਕਰਕੇ ਸਗੋਂ ਦੀ ਕਰਨ ਦੇ।
ਫਾਰਮ ਖੋਲਿਆ ਨਵਾਂ ਬਾਬੇ ਦੇ ਨਾਂ ਦਾ ਛੱਡਿਆ, ਹੁਣ ਫਾਰਮ ਖੋਲਾਂਗੇ।
ਹਾਂ ਇੱਧਰ ਨੂੰ ਵੀਡੀਓ 'ਚ ਕਰਨ ਦੇ।
ਚਲੋ ਜੀ ਹੁਣ ਕਰੋ ਕੰਮ ਸ਼ੁਰੂ।
ਪਹਿਲਾਂ ਲਿਆ ਬੋਕ, ਸਾਨੂੰ ਨਾ ਲੱਗੇ ਟੋਕ। ਹੁਣ ਬੱਕਰੀਆਂ ਖਰੀਦਾਂਗੇ ਦਵਾ ਦਵ। ਲੈ ਲੈ ਕੱਢ ਬੱਕਰੀਆਂ ਦੋ। ਮੈਂ ਜਰਾ ਕਰੀਏ ਤੇਰਾ ਬੇੜਾ ਪਾਰ। ਅੱਜ ਬੇੜੇ ਪਾਰੇ ਕਰਨੇ ਨੇ ਲੋਕਾਂ ਦੇ ਦਵਾ ਦਵ, ਜਿੰਨੇ ਕੁ ਹੋ ਗਏ ਸਭ ਦੇ ਭਲੇ ਕਰਾਂਗੇ ਅੱਜ ਦਵਾ ਦਵ।
ਲੈ ਇੱਧਰ ਲੈ, ਚੱਲ ਵਧੀਆ ਬਾਈ।
ਉਰੇ ਲਿਆ।
ਲਓ ਜੀ,
ਹਾਂਜੀ ਕੀ ਮੰਗਦਾ?
ਮੁੱਲ ਤਾਂ ਰਾਜੂ ਚਾਲੀ ਹਜ਼ਾਰ ਰੁਪਈਆ ਜੋੜੇ ਦਾ, ਜਾਇਜ਼ ਤੁਹਾਡੇ ਵਾਸਤੇ।
ਜੋੜੇ ਦਾ ਪਸੰਦ ਨੇ।
ਠੀਕ ਆ।
ਗੱਬਣਾ ਦੀ ਗਾਰੰਟੀ ਤੇਰੀ ਹੈ, ਸਾਡੀ ਨਹੀਂ।
ਗੱਬਣਾ ਦੀ ਗੱਬਣਾ ਦੀ ਗਾਰੰਟੀ ਮੇਰੀ ਆ, ਠੀਕ ਆ।
ਮੇਰੀ ਕੋਈ ਗਾਰੰਟੀ ਨਹੀਂ, ਤੇਰੀ ਗਾਰੰਟੀ ਹੈ।
ਉਹ ਮੇਰੀ ਫੁੱਲ ਗਾਰੰਟੀ ਆ, ਠੀਕ ਆ।
ਬਾ ਠੀਕ ਹੈ।
ਹਾਂ, ਆਪਣੀ ਫੁੱਲ ਗਾਰੰਟੀ ਆ ਗੱਬਣ ਦੀ ਬਾਈ। ਉਹਦਾ ਵਹਿਮ ਹੀ ਨਾ ਕਰ, ਇੱਕ ਦੋ ਥਣ ਜੇ ਬਾਅਦ ਚ ਵੀ ਕੋਈ ਥਣ ਵੱਡਾ ਛੋਟਾ ਜਾਂ ਥੱਲੇ ਤਿੰਨ ਜਾਂ
ਨਾ ਨਾ ਇਹ ਤਾਂ ਮੈਂ ਨਹੀਂ, ਉਹ ਚੀਜ਼ ਦਾ ਤਾਂ
ਇਧਰ ਮੂਰੇ ਕਰ ਝੋਟੇ,
ਚਾਰ।
ਹਾਂ, ਉਹ ਵੈਸੇ ਹੀ ਉੱਤ ਕਰਾ ਕੇ ਮੰਨ ਲਓ ਵੀ ਨਿਗਾਹ ਮਾਰਦੇ ਆ, ਬਾਕੀ ਆਈ ਨੀਗਾ ਵੀ
ਤੂੰ ਹੀ ਤੂੰ ਦਿਖੀ ਜਾਂਦਾ।
ਨਾ ਨਾ, ਕੋਈ ਚੱਕਰ ਨਹੀਂ, ਆਪਾਂ ਬੈਠੇ ਆ ਯਾਰ।
ਤੇਰਾ ਤੇਰੇ ਕੋਲੇ ਜਾਨਵਰ, ਮੈਂ ਤੁਹਾਨੂੰ ਪਹਿਲਾਂ ਦੱਸਤਾ ਤੇਰੀ ਗੱਲ ਨਹੀਂ ਵੀ ਤੇਰੇ ਜਾਨਵਰ ਦਾ ਸਾਨੂੰ ਇਹ ਨੀਗਾ ਵੀ ਯਾਰ ਕੋਈ ਇਹਦੇ ਚੋਂ ਨੁਕਸ ਵਾਲਾ ਦੇ ਦੇਗਾ।
ਤੂੰ ਤਾਂ ਕਾਹਨੂੰ ਬੈਠਾ, ਤੂੰ ਤਾਂ ਖੜਾ ਹੈ, ਤੂੰ ਬੈਠਿਆ ਹੈ ਹੀ ਨਹੀਂ ਕਦੇ। ਇਹ ਝੋਟਾ ਬੰਦਾ ਵਿਚਾਲੇ ਆਪੇ ਦਿਖੀ ਜਾਂਦਾ ਵੀ ਆ ਤੇਰੀ ਵੀਡੀਓ ਕਾਹਨੂੰ ਕਰਵਾਉਣਾ ਇੰਨੀ, ਤੂੰ ਇਹਨਾਂ ਦੀ ਕਰਵਾ।
ਹਾਂ,
ਲੈ ਫੜ।
ਹਾਂ ਪਸੰਦ ਨੇ ਹੈ ਬਾਈ, ਤੂੰ ਵੀ ਸਲਾਹਦਾਰ ਹੈ, ਮੇਰੀ ਨਾ ਮੰਨੀ, ਤੂੰ ਨਾ ਲੈ ਖਾਲੀ।
ਕਰਾ ਕੇ ਠੀਕ ਹੈ।
ਆ ਸੀ ਇੱਕ ਯਾਰ
ਤੇ ਉਹ ਦੋ
ਲਿਆ ਪੱਠਾਂ ਫੜ ਕੇ ਤੇਰੀਆਂ ਨੇ ਦੋਏ, ਲਿਆ ਫੜ ਕੇ ਬੱਕਰੀ ਆ ਡੱਬੀ।
ਆ ਤਿੰਨਾਂ ਦਾ ਕਰੋ।
ਗਿਆਨੀ ਕਿੱਥੇ ਵਗ ਗਿਆ?
ਕਹਿੰਦੇ ਨੇ ਇਹ
ਹਾਂ ਤਿੰਨਾਂ ਦਾ ਦੱਸ ਕੀ ਕਰਦਾ,
ਤਿੰਨਾਂ ਦਾ ਯਾਰ ਪੰਜਾਹ ਹਜ਼ਾਰ ਰੁਪਈਆ ਰਾਜੂ।
ਤਿੰਨਾਂ ਦਾ ਫੜੀ ਪੱਕਾ।
ਹਾਂ,
ਇਹਨਾਂ ਦੇ ਦੰਦ ਦਿਖਾ ਮੜ ਕੇ, ਦੇਖੋ ਬਈ ਦੰਦ
ਲੈ ਦੋ ਦੰਦ,
ਦਿਖਾ ਦੰਦ।
ਟਾਈਮ ਦੀਆਂ ਇਹ ਬਾਈ ਇਹ
ਦੋ ਦੰਦ ਬਾਈ ਯਾਰ।
ਹੁਣ ਤੈਂ ਲੈਣੀਆਂ ਨੇ।
ਜਿਹੜੀਆਂ ਹੁਣ ਠੰਡ ਲੰਘਾ ਕੇ ਸੂੰਦੀਆਂ ਨੇ, ਦੇਖ ਮੈਂ ਤੈਨੂੰ ਫਾਇਦੇ 'ਚ ਦੱਸੂ, ਜਿਹੜੀਆਂ ਹੁਣ ਵਾਲੀਆਂ ਬੱਕਰੀਆਂ ਸੂਈਆਂ ਉਹ ਕਿਹੜਾ ਨੱਪ ਦਿੰਦੀਆਂ।
ਨਹੀਂ ਨਹੀਂ, ਉਹ ਨਹੀਂ ਕਰਦੇ ਕਰਾ ਕੇ
ਦੇਖ ਬਾਈ ਉਰੇ ਆ,
ਜਿਹੜੀਆਂ ਹੁਣ ਠੰਡ ਲੰਘਾ ਕੇ ਸੂੰਦੀਆਂ ਉਹ ਤੁਹਾਨੂੰ ਫਾਇਦੇ 'ਚ ਨੇ ਲੈਣ ਨੂੰ।
ਇਹ ਦੋ ਹਾਂ ਤੇ ਕਰਕੇ ਇਹ ਦੋਨੇ ਸੂਣ ਵਾਲੀਆਂ।
ਮੈਂ ਨਹੀਂ ਕਹਿੰਦਾ ਵੀ ਨਾ ਲਓ ਨਾ।
ਦੇਖ ਵੀਰੇ, ਪਹਿਲਾਂ ਤੇਰੇ ਮੁੰਡੇ ਉਹ ਨਾਲ ਦੇ ਨਾਲ ਸਲਾਹ ਕਰ ਲੈ ਵਿਚਾਰੇ ਨਾਲ, ਜੇ ਉਹ ਕਹਿੰਦਾ ਲੈ ਲੈ, ਨਹੀਂ ਕੋਈ ਗੱਲ ਨਹੀਂ, ਸੂਣ ਵਾਲੀਆਂ ਸੂਈਆਂ ਹੋਈਆਂ ਲੈਣੀਆਂ ਉਹ ਦਵਾ ਦਾਂਗੇ ਆਪਾਂ ਤਾਂ, ਨਾਰਾਜ਼ ਨਹੀਂ ਤੁਹਾਨੂੰ ਕਰਦੇ।
ਉਹ ਉੱਤ ਕਰਕੇ ਉਹ ਗਿਆ, ਉੱਤ ਕਰਕੇ ਉਹ ਕੋਈ ਦਿੱਕਤ ਤੇ ਨਹੀਂ ਨਹੀਂ ਕੋਈ ਹਾਂ ਨਹੀਂ ਨਹੀਂ ਮੈਨੇ ਕਰ ਕਿੰਨੇ ਟਾਈਮ ਦੀਆਂ ਸੂਣ ਵਾਲੀਆਂ ਇਹ?
ਇਹ ਬਾਈ ਆ ਤਾਂ ਹੈਗੀ ਆ ਤਿੰਨ ਮਹੀਨਿਆਂ ਦੇ ਨੇੜ, ਢਾਈ ਦੇ, ਠੀਕ ਆ।
ਠੀਕ ਹੈ,
ਉਹ ਉਹ ਟੱਪ ਚੱਲੀ ਤਿੰਨ ਮਹੀਨਿਆਂ ਤੋਂ, ਤਿੰਨ ਮਹੀਨਿਆਂ ਦੇ ਲਵੇ ਲੱਗ ਗਈ ਉਹ, ਠੀਕ ਆ। ਆਪਾਂ ਤੈਨੂੰ ਸਿੱਧੀ ਗੱਲ ਦੱਸੀਏ, ਫੰਡਰ ਹੋਣਗੀਆਂ ਮੇਰੇ ਕੋਲੇ ਛੱਡ ਜੀ ਮੇਰੀਆਂ ਨੇ, ਤੈਨੂੰ ਸਿੱਧੀ ਗੱਲ ਦੱਸੀ ਇਦੋਂ।
ਸ਼ਾਬਾਸ਼, ਫਿਰ ਤਾਂ ਠੀਕ ਹੈ, ਬੰਦੇ ਦੀ ਜਾਇਜ਼ ਹੈ ਗੱਲ।
ਕਿਉਂ ਜੀ? ਹੈਂ ਜੀ? ਹਾਂ, ਸਹੀ ਗੱਲ ਆ, ਠੀਕ ਆ। ਐਡੇ ਐਡੇ ਬੋਕ ਖੜੇ ਨੇ ਬਾਈ ਸਾਡੇ ਕੋਲੇ, ਹੁਣ ਨੂੰ ਤਾਂ ਇਹਨਾਂ ਦਾ ਗਧੀ ਗੇੜ ਪਵਾ ਦਿੰਦੇ।
ਖੜ ਜਾ, ਉਹ ਲੈਂਦਾ ਲੈ ਲੂ ਨਹੀਂ ਆਪਾਂ ਲਵਾਂਗੇ
ਮੇਰੇ ਕੋਲੇ ਇੱਕ ਬੋਕ ਆ, ਤਿੰਨ ਬੋਕ ਨੇ ਸਾਡੇ ਕੋਲੇ,
ਹਾਂ, ਸਹੀ ਹੈ, ਕੋਈ ਨਹੀਂ।
ਮਾਲ ਵਾਧੂ, ਤੈਨੂੰ ਤੈਨੂੰ ਤਾਂ ਗੱਡੀ ਭਰ ਕੇ ਤੋਰੂੰਗੀ ਮੈਂ।
ਸਾਡੇ ਕੋਲੇ ਤਿੰਨ ਬੋਕ ਨੇ, ਸਾਡੇ ਕੋਲੇ ਕਿਹੜਾ ਇੱਕ ਬੋਕ ਆ। ਹੁਣ ਨੂੰ ਤਾਂ ਇਹਨਾਂ ਦੇ ਗਧੀ ਗੇੜ ਪਵਾਏ ਹੁੰਦੇ।
ਕਰਾ ਕੇ ਕਿਹੜੇ ਨਹੀਂ ਨਹੀਂ ਉਹ ਤਾਂ ਕਰ ਉਹਨੇ ਤਾਂ ਕਰਾ ਕੇ ਹੁਣ ਕਿਹੜੀਆਂ ਕਿਹੜੀਆਂ ਪਾ ਰਹੇ ਆ ਆਪ ਤਾਂ ਕਰਾ ਕੇ ਆਪਾਂ
ਤੇਥੋਂ ਬਾਅਦ ਬਾਈ ਆ ਹੋ ਗਏ ਤੇ ਤਿੰਨਾਂ ਦੇ ਆਸ਼ਕ, ਇਹ ਕਹਿੰਦੇ ਅਸੀਂ ਲੈਨੇ ਆ, ਇਹ ਲੈ ਰਹੇ ਤੇ ਤਿੰਨੇ ਹੁਣ ਇਹ
ਇੱਕ ਤਾਂ ਆਹ ਤੀ ਤੁਹਾਡੇ ਵਾਸਤੇ, ਇੱਕ ਆਹ ਸੀ।
ਆਪ ਤਾਂ ਕਰਾ ਕੇ ਸੇ ਦੋ ਸੀ ਨਾ ਤੇ ਕਰਾ ਕੇ ਇਹਨਾਂ ਹਾਂ ਇਹਨਾਂ ਦੇ ਪਾ ਦੋ, ਉਹਨਾਂ ਦੇ
ਤੁਹਾਡੇ ਵਾਸਤੇ। ਪਹਿਲਾਂ ਦੋ ਤੀਆਂ ਸੀ, ਆਹ ਪੱਠਾਂ ਲੈ ਲਾਂਗੇ। ਉਰੇ ਲੈ ਪਹਿਲਾਂ ਪੱਠਾਂ ਛੱਡ ਦੇ ਯਾਰ ਮਾਜਰਾ, ਹਟ ਲਿਆ ਉਰੇ ਕਰਕੇ ਮੂਰੇ।
ਚੱਲ ਕੋਈ ਇਹ ਦੋਨੇ।
ਉਹ ਖਸਮਾ ਹਾਥੀ ਜੋ ਆਪੇ ਦਿਖੀ ਜਾਂਦੇ, ਬੱਕਰੀਆਂ ਤਾਂ ਦਿਖਾਉਂਦੇ ਹੀ ਨਹੀਂ ਤੂੰ।
ਸਰੀਰ ਵੱਡਾ ਦਾ ਕਰੇਗੀ ਵਿਚਾਰਾ ਉਹਦਾ। ਮਾਂ
ਭਾਜ ਕਰਿਆ ਕਰ ਮਾੜੀ ਜੀ ਭਾਜ।
ਮਾਂ ਨੇ ਘਰ ਖਵਾ ਕੇ ਪਹਿਲਵਾਨ ਬਣਦੇ ਨੇ, ਐਵੇਂ ਨਹੀਂ ਬਣਦੇ।
ਤੇਰੀ ਮਾਂ ਨੇ ਘਰ ਖਵਾਇਆ ਕੁਸ਼ਤੀ, ਅੱਜ ਮੈਂ ਲੜੂ ਤੇਰੇ ਨਾਲ।
ਦੇਖੀ ਜੋ ਕਿਹੜਾ ਘਰੇ ਚੱਕ ਕੇ ਲਿਜਾਵੇਂਗਾ, ਢਾਹ ਲੇਗਾ ਤਾਂ ਕੀ ਹੁੰਦਾ, ਬੁੜਾ ਬੰਦਾ ਹੈ, ਢਾਹ ਦੀ।
ਕਾਂ ਨੂੰ ਢਾ ਲਾਂਗੇ ਬਾਈ,
ਜੇ ਤੈਨੂੰ ਢਾਤਾ ਕਹਿਣਗੇ ਮੇਜਰ ਰਾਜਸਥਾਨੀ ਢਾਤਾ।
ਕੋਈ ਨਾ ਕੋਈ ਨਾ, ਲਿਆ
ਲੈ ਫੜ। ਹਾਂ, ਮੇਰੇ ਕੰਨ 'ਚ ਦੱਸੇਗਾ ਕੁਛ ਕਰਾਂ ਹੈ?
ਬਸ ਕਰਦੇ ਜਿਵੇਂ ਕੰਮ ਕਰ ਲਾ।
ਨਹੀਂ ਮਾੜੀ ਜਿਹੀ ਸਲਾਹ ਤਾਂ ਕਰ ਲਈਏ।
ਕਰ ਲਾ ਕਰ ਲਾ।
ਕਿਉਂ ਬਈ ਇਧਰ ਹੋ, ਸਲਾਹ ਜ਼ਰੂਰੀ ਕਰਾਂਗੇ। ਲੈ ਮਿੱਤਰਾ, ਅਠਾਈ ਹਜ਼ਾਰ ਦਿੰਦੇ ਨੇ,
ਲੈ ਵੀ। ਉਹ ਬਾਈ ਯਾਰ ਰਾਜੂ ਕਿਹੜੇ ਹਿਸਾਬ ਨਾਲ ਕਰਦਾ ਤੂੰ?
ਉਹਦਾ ਮੈਨੂੰ ਕੀ ਪਤਾ ਹੁਣ, ਉਹ ਕਹਿੰਦੇ ਨੇ ਯਾਰ।
ਉਹ ਕਹਿੰਦੇ ਨੇ ਫਿਰ ਤੈਨੂੰ ਤਾਂ ਹੁਣ ਪਤਾ, ਜੇ ਉਹ ਕਹਿੰਦੇ ਨੇ,
ਸੁਣੀ ਬੱਬੂ ਮੜ ਜਾ, ਕਹਿੰਦੇ ਖੜ ਜਾ ਲਾ ਕੇ ਕੰਨ।
ਜੇ ਉਹ ਕਹਿੰਦੇ ਨੇ ਤੈਨੂੰ ਤਾਂ ਪਤਾ ਹੀ ਆ ਹੁਣ।
ਫਿਰ ਕਿੰਨੇ ਦੇਣੀਆਂ ਨੇ? ਫਿਰ ਚਾਲੀ ਦੀਆਂ ਵੀ ਨਹੀਂ ਹੈਗੀਆਂ,
ਹੁਣ ਮੈਂ ਤਾਂ ਤੇਤੋਂ ਉਹ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਚੱਲ ਲੈਂਦੇ ਨੇ ਇੱਕ ਨਾਗ ਲਿਆ, ਦੋ ਹੋਰ ਲੈ ਲੈਣਗੇ ਵਿੱਚੇ, ਮਹਾ ਫਿਰੀ ਜਾਣਗੇ ਯਾਰ।
ਚਾਲੀ ਦੀਆਂ ਵੀ ਨਹੀਂ ਹੈਗੀਆਂ। ਫਿਰ
ਕਿੰਨੇ ਦੀਆਂ ਨੇ ਫਿਰ ਤੂੰ ਦੱਸ ਦੇ, ਹਜ਼ਾਰ ਘੱਟ ਦੇ ਦੇ।
ਤੀਹ ਹਜ਼ਾਰ ਦੀਆਂ ਦਿੰਨੇ, ਹੋਰ ਕਿੰਨੇ ਦੀਆਂ ਦਿੰਨੇ?
ਉਹ ਨਹੀਂ ਹੋਣੀਆਂ ਰਾਜੂ, ਜਾਂ ਅਠੱਤੀ ਹਜ਼ਾਰ ਦੀਆਂ ਲੈ ਜਾ, ਲੈ ਫੜ।
ਅਠੱਤੀ ਕਿੰਨਾ ਹੁੰਦਾ?
ਤੀਹ ਤੇ ਅੱਠ।
ਅੱਛਾ, ਤੀਹ ਤੇ ਅੱਠ,
ਹੂੰ
ਤਾਂ ਹੀ ਬਹੁਤਾ ਹੋ ਗਿਆ ਇਕੱਠ। ਓਏ ਹਿਸਾਬ ਦੀ ਗੱਲ ਕਰ ਕੋਈ।
ਯਾਰ ਹੋਰ ਕੀ ਹਿਸਾਬ ਦੀ ਕਰਾਂ
ਹਜੇ ਦੂਰ ਸੂਣ ਵਾਲੀਆਂ ਬੱਕਰੀਆਂ ਨੇ, ਦੂਰ
ਕਰਾ ਕੇ ਹਾਂ ਦੂਰ ਬਹੁਤ ਪੰਗਾ, ਸੇਵਾ ਬਹੁਤ
ਹਜੇ ਹੋਰ ਕੀ
ਹਜੇ ਦੂਰ ਸੂਣ ਵਾਲੀਆਂ ਨੇ।
ਕਰਕੇ ਉੱਤੇ ਖਰਚਾ ਬਹੁਤ ਖਾ ਜਾਣਗੇ, ਹਾਂ ਖਰਚਾ ਖਾ ਜਾਣਗੇ ਤਾਂ ਵੀਰ ਬਣ ਕੇ
ਕਿਉਂ ਵੀ ਤੇਰਨੋਂ
ਬਾਈ, ਲੋਕ ਪੱਠਾਂ ਤਿਆਰ ਕਰਦੇ ਨੇ, ਆਪਾਂ ਤਾਂ ਬੱਕਰੀਆਂ ਨੇ ਤਾਂ ਸੂਣ
ਇੰਨਾ ਕੁ ਨਾ
ਫਿਰ ਬੱਕਰੀਆਂ ਹੀ ਨੇ, ਪੱਠਾਂ ਤਾਂ ਨਹੀਂ ਹੈਗੀਆਂ।
ਵਾਲੀਆਂ।
ਬੱਕਰੀਆਂ ਤੇਰੀਆਂ ਵੇਚਤੀਆਂ, ਬਹੁਤੀਆਂ ਗੱਲਾਂ ਨਾ ਮੇਰੇ ਨਾਲ ਕਰੀ, ਰੱਬ ਲਵੋਂ ਵੀ ਮਾੜਾ ਮੋਟਾ ਡਰੀ।
ਹੂੰ ਡਰਦੇ ਆ ਡਰਦੇ ਆ,
ਹਾਂ, ਪਰਮਾਤਮਾ ਹੈਗਾ ਪਰ ਆਪਾਂ ਨਹੀਂ ਹੈਗੇ।
ਚੱਲ ਆਪਾਂ ਤਾਂ ਕੋਈ ਗੱਲ ਨਹੀਂ।
ਆਪਾਂ ਕੁਦਰਤ ਦੀਆਂ ਗੱਲਾਂ ਆਪੇ ਦੱਸਣ ਲੱਗੇ, ਫਲਾਣੇ ਦਿਨ ਮੀਂਹ ਵਰਸੂਗਾ ਬਈ, ਰੱਬ ਆਪੇ ਬਣ ਗਏ।
ਚੱਲ ਉਹਦਾ ਨੈਟ ਦੱਸਦਾ, ਆਪਾਂ ਨੀ ਦੱਸਦੇ,
ਨੈਟ ਦਾ ਕੀ ਹੈ, ਰੱਬ ਹੈ ਅਸਲ ਤਾਂ ਤਕੜਾ।
ਉਹ ਰੱਬੇ ਦੱਸਦਾ ਨੈਟ ਵਾਲਿਆਂ ਨੂੰ।
ਹਾਂ, ਨੈਟ 'ਚ ਤਾਂ ਬਹੁਤ ਕੁਛ ਆਉਂਦਾ ਹੈ, ਸਾਰਾ ਨਾ ਦੇਖਿਆ ਕਰ।
ਅੱਛਾ
ਹਾਂ, ਆ ਲੈ ਬੱਤੀ ਹਜ਼ਾਰ ਦੀਆਂ ਹੋ ਗਈਆਂ, ਚੁੱਪ ਕਰ ਜਾ।
ਨਹੀਂ ਹੁੰਦੀਆਂ ਰਾਜੂ, ਥੱਲੇ ਥੱਲੇ ਨਹੀਂ ਕੁਛ ਡਿੱਗਿਆ, ਥੱਲੇ ਤਾਂ ਉੱਤੇ ਮੈਂ ਥੱਲੇ ਕੁਛ ਨਹੀਂ ਡਿੱਗਦਾ ਵੀਰੇ, ਨਹੀਂ ਡਿੱਗਦਾ।
ਹੋਰ ਕੀ ਹੋ ਗਿਆ ਹੁਣ? ਕਸਰ ਆ ਯਾਰ, ਤਬਾਰ ਹੈ ਮੇਰਾ ਕੋਈ ਡੀਜੇ ਦੇ ਦੇ, ਜਾਵਾਂ ਫਿਰ
ਜਾਂ ਮੇਰੇ ਸਹੀ ਮੁੱਲ ਲਾ ਕੇ ਲੈ ਜਾ ਯਾਰ, ਜਾਣ ਵਾਲਾ ਕਿਹੜਾ
ਹੈ
ਕਰਾ ਕੇ
ਕੰਮ ਆ।
ਨਾ।
ਮੈਂ ਕਰਾ ਕੇ ਫਿਰ ਹੁਣ ਤੁਸੀਂ ਤੁਸੀਂ ਆਪਦੀ ਕਰਾ ਕੇ ਤੁਸੀਂ ਆਪਦੀ ਪਸੰਦ ਦੀ ਦੇ ਰਹੇ ਹੈ।
ਉਹ ਬੰਦਾ ਇਹਨਾਂ ਇਹਦਾ ਬਾਈ ਅੱਖਾਂ ਕੱਢਦਾ ਮੇਰੇ ਕਨੀ, ਮੈਨੂੰ ਕੁੱਟੂ
ਨਾ
ਮੈਂ ਤਾਂ ਨਾ ਸਾਡੇ ਬੰਦਾ ਕਰਾ ਕੇ ਕਰਦੇ, ਪਰ ਮੈਂ ਤੁਹਾਡੇ ਕਹਿਣ ਤੇ ਲਈ ਜਾਂਦਾ ਯਾਰ, ਪਰ ਮੈਨੂੰ ਇੰਨਾ ਵੀ ਨਾ ਰੱਖੋ।
ਨਾ। ਬਾਈ ਸਲਾਹ ਨਾਲ ਨਹੀਂ, ਮੇਰੇ ਕਹੇ ਤੋਂ ਨਾ। ਨਹੀਂ,
ਨਹੀਂ ਨਹੀਂ ਯਾਦ ਕਰਾ ਕੇ ਮੰਨ ਲਓ ਵੀ ਯਾਰ ਕਿਸੇ ਤੇ ਮਾਨ ਹੁੰਦਾ ਨਾ ਵੀ ਇੱਥੋਂ ਕਰਾ ਕੇ
ਬੱਤੀ ਹਜ਼ਾਰ ਦੀਆਂ,
ਬਾਈ ਮੈਂ ਤਾਂ ਇੱਕ ਗੱਲ ਕਹਿਤੀ, ਫੰਡਰ ਹੋ ਗਈਆਂ ਮੈਨੂੰ ਮੇਰੀਆਂ, ਮੈਨੂੰ ਦੇ ਦੇ
ਕਿਤੋਂ ਮਾਨ ਹੁੰਦਾ ਵੀ ਯਾਰ ਇੱਥੋਂ ਇੱਥੋਂ ਆਪਾਂ ਨੂੰ ਨੁਕਸਾਨ ਨਹੀਂ ਮਿਲਦਾ।
ਬੱਤੀ ਦੀਆਂ ਕਿੰਨੇ ਦੀਆਂ ਦਵੇਂਗਾ?
ਰਾਜੂ। ਨਹੀਂ ਆਪਾਂ ਨੂੰ ਵੀ ਨਹੀਂ ਹੈਗੀਆਂ।
ਕਿੰਨੇ ਦੀਆਂ?
ਜਾਂ ਸੈਂਤੀ ਹਜ਼ਾਰ ਦੀਆਂ ਲੈ ਜਾ ਯਾਰ, ਤੀਹ ਤੇ ਸੱਤ
ਸੈਂਤੀ ਕਿੰਨਾ ਹੁੰਦਾ? ਹਜੇ ਲੈ ਤੇਤੀ ਦੀਆਂ ਦੇ, ਜਾਂ ਵੇਚਤੀਆਂ ਚੌਂਤੀ ਦੀਆਂ।
ਨਹੀਂ ਹੋਣੀਆਂ,
ਚੁੱਪ ਚੱਕ।
ਚੱਲ ਲੈ ਜਾ।
ਹਾਂ, ਕੇਸ ਨੂੰ ਬਰੀ ਮੈਂ ਕਰਕੇ ਹਟੂੰ। ਚੌਂਤੀ ਦੀਆਂ ਲੈਤੀਆਂ ਵੀਰੇ, ਤੈਨੂੰ ਪਸੰਦ ਹੈ ਤੂੰ ਰੱਖ ਲੈ, ਨਹੀਂ ਆ ਜੋੜੀ ਰੱਖ ਲੈਣਗੇ। ਹੈ ਕਿਉਂ ਵੀ ਗਾਹਕ ਲੈ ਹੁਣ ਪੱਠਾਂ ਫੜ ਆਪਣੀਆਂ।
ਨਹੀਂ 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 ਪਾ ਲੈਂਦੇ ਪਾ ਲੈਂਦੇ।
ਓਏ ਖੜ ਜਾ ਯਾਰ ਤੂੰ, ਉਹ ਫੇਰ ਕਰਾਂਗੇ, ਪੱਠਾਂ ਫੜ ਦੋਏ।
ਓਏ ਉਹ ਕਹਿੰਦੇ ਦਿਖਾ ਦੇ ਮਾੜੀਆਂ ਹੀ ਆ।
ਉਹ ਆਪੇ ਦਿਖਾਈਓ, ਪੱਠਾਂ ਫੜਨਾ।
ਆ ਪੱਠਾਂ ਫੜੀ ਕਾਲੀਆਂ ਓਏ, ਆ ਫੜ।
ਸਾਈ ਵਾਲਾ ਮੈਨੂੰ ਦੇ, ਸਾਡਾ ਹੀ ਹੈ।